ਨਮਸਕਾਰ। ਜਿੰਨੇ ਭੈਣ ਭਰਾ ਪ੍ਰੋਗਰਾਮ ਸੁਣ ਰਹੇ ਹੋ, ਹਰ ਇੱਕ ਬੰਦਾ ਇਹ ਵੀਡੀਓ ਬੜੇ ਧਿਆਨ ਨਾਲ ਅੱਗੇ ਤੋਂ ਅੱਗੇ ਸ਼ੇਅਰ ਕਰੋ। ਗਣੇਸ਼ ਚਤੁਰਥੀ ਆ ਰਹੀ ਹੈ ਔਰ ਇਹ ਤੁਹਾਨੂੰ ਮੈਂ ਦੱਸ ਕੇ ਜਾਊਂਗਾ ਅੱਜ ਗਣੇਸ਼ ਜੀ ਦੀ ਮੂਰਤੀ ਜਿਹੜੀ ਹੈ ਕਿੱਥੇ ਕਿਹੜੀ ਲਗਾਣੀ ਚਾਹੀਦੀ, ਕਿਸੇ ਨੂੰ ਨਹੀਂ ਪਤਾ। ਹਰ ਬੰਦਾ ਜਿਹੜਾ ਹੈ ਜੋ ਬਾਜ਼ਾਰ ਚੋਂ ਮਿਲਿਆ, ਜੋ ਕੀਤਾ, ਆਪਾਂ ਬਸ ਉਸੇ ਹਿਸਾਬ ਨਾਲ ਤੁਰ ਪੈਂਦੇ ਆ। ਅਗਰ ਘਰ ਦੇ ਵਿੱਚ ਤੁਸੀਂ ਪੂਜਾ ਕਰ ਰਹੇ ਹੋ, ਗਣੇਸ਼ ਜੀ ਦੀ ਮੂਰਤੀ ਪਈ ਹੈ, ਤਾਂ ਉਹਦੀ ਸੁੰਡ ਜਿਹੜੀ ਹੈ ਸੱਜੇ ਪਾਸੇ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਕਿ ਇਹਦੀ ਹੈ। ਠੀਕ ਹੈ ਜੀ, ਇਹ ਘਰ ਵਾਸਤੇ ਹੈ। ਕੋਈ ਬੰਦਾ ਵਪਾਰ ਕਰ ਰਿਹਾ ਹੈ, ਫੈਕਟਰੀ ਚਲਾ ਰਿਹਾ, ਦੁਕਾਨ ਚਲਾ ਰਿਹਾ ਹੈ, ਕਿਸੇ ਜਗ੍ਹਾ ਤੇ ਬੈਠ ਕੇ ਬਿਜ਼ਨਸ ਕਰ ਰਿਹਾ ਹੈ, ਜਾਂ ਕੋਈ ਤੁਰਦਾ ਫਿਰਦਾ ਗੱਡੀ ਚਲਾ ਰਿਹਾ ਹੈ, ਗੱਡੀ ਦੇ ਵਿੱਚ ਬਿਜ਼ਨਸ ਆਦਿ ਕਰ ਰਿਹਾ ਹੈ, ਕਾਰ ਦੇ ਵਿੱਚ, ਬੱਸ ਦੇ ਵਿੱਚ, ਕਿਤੇ ਵੀ ਟਰੱਕ ਦੇ ਵਿੱਚ, ਉਹਨਾਂ ਨੂੰ ਲਗਾਣੀ ਚਾਹੀਦੀ ਹੈ ਗਣੇਸ਼ ਜੀ ਦੀ ਮੂਰਤੀ ਜਿਨ੍ਹਾਂ ਦਾ ਖੱਬੇ ਪਾਸੇ ਸੁੰਡ ਹੋਵੇ, ਇਹ ਯਾਦ ਰੱਖਣਾ। ਉਸ ਤੋਂ ਬਾਅਦ ਕਈ ਵਾਰੀ ਗਣੇਸ਼ ਜੀ ਦੀ ਮੂਰਤੀ ਹੁੰਦੀ ਹੈ, ਉਹਦੀ ਸੁੰਡ ਬਿਲਕੁਲ ਸਿੱਧੀ ਹੁੰਦੀ, ਸਟੇਟ। ਉਹ ਜਿਹੜੀ ਹੈ ਯੂਜ਼ ਕੀਤੀ ਜਾਂਦੀ ਹੈ ਜਦੋਂ ਅਸੀਂ ਕਦੇ ਤੰਤਰ ਵਿੱਦਿਆ ਕਰਦੇ ਹਾਂ ਜਾਂ ਸਾਨੂੰ ਸਪੈਸ਼ਲ ਜਦੋਂ ਲੋੜ ਹੁੰਦੀ ਹੈ ਪਾਠ ਪੂਜਾ ਵਾਸਤੇ, ਉਸ ਜਗ੍ਹਾ ਦੇ ਉੱਪਰ ਇਹ ਪ੍ਰਯੋਗ ਹੁੰਦਾ ਹੈ ਉਸ ਗਣੇਸ਼ ਜੀ ਦੀ ਮੂਰਤੀ ਦਾ। ਪਰ ਕੱਲ ਤੁਹਾਨੂੰ ਅਸੀਂ ਇਹ ਦੱਸ ਕੇ ਜਾਵਾਂਗੇ ਕਿ ਗਣੇਸ਼ ਜੀ ਨੂੰ ਹੁਣ 27 ਤਰੀਕ ਤੋਂ ਸ਼ੁਰੂ ਹੈ ਦਿਨ, 6 ਤਰੀਕ ਨੂੰ ਖਤਮ ਹੈ, ਉਦੋਂ ਤੁਹਾਨੂੰ ਕੀ ਕਰਨਾ ਚਾਹੀਦਾ ਔਰ ਕਿਹੜੀ ਕਿਹੜੀ ਸਟੇਟ ਦੇ ਵਿੱਚ ਕਿਹੜੇ ਕਿਹੜੇ ਬੰਦਿਆਂ ਨੂੰ ਇਹ ਗਣੇਸ਼ ਜੀ ਦੀ ਪੂਜਾ ਕਰਨੀ ਚਾਹੀਦੀ ਹੈ, ਕਿੱਦਾਂ ਕਰਨੀ ਚਾਹੀਦੀ ਹੈ ਤੇ ਨਹੀਂ, ਇਹਦਾ ਸਾਰਾ ਤੁਹਾਨੂੰ ਦੱਸ ਕੇ ਅਗਲੀ ਵੀਡੀਓ ਦੇ ਵਿੱਚ। ਇਹ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਦੇਖ ਸਕਣ। ਜੈ ਸ਼੍ਰੀ ਰਾਮ।